ਦੁਬਾਰਾ।
ਰੁੱਤ ਪੋਹ ਤੇ ਮਾਘ ਦੀ ਆਈ, ਪਿਓ ਪੁੱਤ ਨੂੰ ਕਰੇ ਸੁਣਾਈ। ਪਾਣੀ ਰਾਤ ਨੂੰ ਥਿਆ ਜੂ ਭਾਈ। ਪਿਓ ਪੁੱਤ ਨੇ ਜਾ ਕੇ ਪਾਣੀ ਵੱਢ ਲਿਆ, ਰੱਬ ਨੇ ਕਹਿਰ ਦਾ ਠੱਕਾ ਛੱਡ ਲਿਆ। ਪਾਣੀ ਟੁੱਟ ਗਿਆ ਉੱਚੇ ਥਾਂ ਚੜ੍ਹ ਕੇ, ਪਿਓ ਨੇ ਪੁੱਤ ਦਾ ਥੱਬਾ ਭਰ ਕੇ ਪਾਣੀ ਬੰਨ੍ਹ ਲਿਆ ਮੂੰਹ ਦੇ ਵਿੱਚ ਧਰ ਕੇ। ਪੁੱਤ ਹੀਰਿਆ ਉਮਰ ਦਾ ਖੀਰਿਆ, ਜਾਂਦਾ ਨਾਲ ਕਹੀ ਦੇ ਚੀਰਿਆ। ਪੁੱਤ ਛਾਪ ਨਗੀਨਾ ਜੜਿਆ ਜੀ, ਜੱਟ ਹੈ ਦੋਜ਼ਖ ਨੂੰ ਫੜਿਆ ਜੀ। ਕਿਤੇ ਲੱਗ ਜਾ ਰੇਖ ਵਿੱਚ ਮੇਖੇ, ਰੋਟੀ ਵਾਲੀ ਦੇ ਪੈਣ ਭੁਲੇਖੇ। 12 ਵੱਜਦੇ ਨੂੰ ਰੋਟੀ ਆਈ, ਉਹ ਵੀ ਨਾਲ ਮਿਰਚ ਦੇ ਰੋਟੀ ਜੀ। ਮੂੰਹ ਮੱਚ ਗਿਆ, ਵੇਖੋ ਜੱਟ ਦੀ ਕਿਸਮਤ ਖੋਟੀ ਜੀ। ਮੂੰਹ ਮੱਚ ਗਿਆ ਕੌੜੀਏ ਬੂ ਮਿਰਚੇ, ਜੱਟ ਜੱਟੀ ਤੇ ਦੰਦੀਆਂ ਪਿਆ ਕਿਰਚੇ। ਬਸ।
ਹੋਰ ਸੁਣਾ ਦਿਓ ਜੀ।
ਇਹ ਤਾਂ ਫਿਰ ਸਾਰੀਆਂ ਸੁਣਨ ਤੇ।
ਸਾਰੀਆਂ ਸੁਣਾ ਦਿਓ, ਕੋਈ ਚੱਕਰ ਨਹੀਂ।